ਬਰਨਾਲਾ ਵਿਖੇ ਇੱਕ ਸ਼ਰਾਬ ਦੇ ਠੇਕੇਦਾਰ ਦੀ ਗੱਡੀ ਨੇ ਉਸ ਸਮੇਂ ਯਮਰਾਜ ਦਾ ਰੂਪ ਧਾਰਨ ਕਰ ਲਿਆ, ਜਦੋਂ ਕਾਰ ਚਾਲਕ ਵੱਲੋਂ ਦੋ ਵੱਖ-ਵੱਖ ਥਾਵਾਂ ਤੇ ਦੋ ਲੋਕਾਂ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਇਸ ਘਟਨਾ ਵਿੱਚ ਦੋਨਾਂ ਲੋਕਾਂ ਦੀ ਮੌਤ ਹੋ ਗਈ। ਦੋਸ਼ੀ ਨੇ ਪਹਿਲਾਂ ਧਨੌਲਾ ਕਸਬੇ ਦੇ ਬੱਸ ਸਟੈਂਡ ਕੋਲ ਇੱਕ ਗੂੰਗੇ ਅਤੇ ਬੋਲੇ ਵਿਅਕਤੀ ਨੂੰ ਟੱਕਰ ਮਾਰੀ ਅਤੇ ਫਿਰ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਤਸਵੀਰਾਂ ਬਰਨਾਲਾ ਦੀਆਂ ਨੇ, ਜਿੱਥੇ ਇੱਕ ਸ਼ਰਾਬ ਠੇਕੇਦਾਰ ਦੀ ਗੱਡੀ ਨੇ ਦੋ ਵੱਖ-ਵੱਖ ਥਾਵਾਂ ਤੇ ਦੋ ਲੋਕਾਂ ਦੀ ਜਾਨ ਲੈ ਲਈ, ਜਦਕਿ ਇਸ ਹਾਦਸੇ ਵਿੱਚ ਦੋ ਹੋਰ ਲੋਕ ਗੰਭੀਰ ਜ਼ਖਮੀ ਹੋ ਗਏ, ਜੋ ਹਸਪਤਾਲ ਵਿੱਚ ਜੇਰੇ ਇਲਾਜ ਹਨ। ਜਾਣਕਾਰੀ ਮੁਤਾਬਕ ਕਾਰ ਚਾਲਕ ਨੇ ਪਹਿਲਾਂ ਧਨੌਲਾ ਕਸਬੇ ਦੇ ਬੱਸ ਸਟੈਂਡ ਕੋਲ ਇੱਕ ਗੂੰਗੇ ਅਤੇ ਬੋਲੇ ਵਿਅਕਤੀ ਨੂੰ ਟੱਕਰ ਮਾਰੀ ਅਤੇ ਫਿਰ ਇੱਕ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਕਾਰਨ ਦੋਨਾਂ ਦੀ ਮੌਤ ਹੋ ਗਈ। ਇਹ ਵੀ ਪਤਾ ਲੱਗਾ ਹੈ ਕਿ ਇੱਕ ਮ੍ਰਿਤਕ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਫਿਲਹਾਲ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਖਿਲਾਫ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕ੍ਰਿਸ਼ਨ ਦਾਸ ਨਾਮ ਹੈ, ਮੈਂ ਮੁੰਡੇ ਦਾ ਜੀਜਾ ਜੀ ਹਾਂ। ਉਹ ਭੈਣ ਕੋਲ ਮੇਰੇ ਕੋਲ ਹੀ ਆ ਰਿਹਾ ਸੀ ਮਿਲ ਕੇ, ਡਿਊਟੀ ਜਾਣਾ ਸੀ ਉਹਨੇ। ਉੱਥੋਂ ਇੱਕ ਪਿਕਅਪ ਆਈ ਰਸਤੇ 'ਚ, ਉਹਨੇ ਇੱਕ ਪਿੱਛੇ ਗਊ ਜਾਂ ਮਹਾਂਵੀਰ ਦੇ ਮੰਦਰ ਕੋਲੇ ਇੱਕ ਮੁੰਡੇ ਦੀ ਡੈਥ ਉੱਥੇ ਕਰਤੀ ਘੜੀਸ ਕੇ, ਦੂਜੀ ਡੈਥ ਇਹਦੀ ਹੋਈ, ਇਹਦੇ ਵਿੱਚ ਪਿੱਛੋਂ ਪਿਕਅਪ ਮਾਰੀ। ਘਰ ਦੇ ਹਾਲਾਤ ਬਹੁਤ ਮਾੜੇ ਨੇ, ਤਿੰਨ ਭੈਣਾਂ ਨੇ, ਪਿਓ ਠੀਕ ਨਹੀਂ, ਇੰਨਾ ਗਰੀਬ ਹੈ ਪਰਿਵਾਰ। ਜਿਹੜੇ ਬੰਦੇ ਨੇ ਪਿਕਅਪ ਮਾਰੀ ਹੈ ਉਹ 'ਤੇ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ ਅਤੇ ਜਿਹੜੇ ਪੇਸ਼ੈਂਟ ਨੇ ਉਹ ਮੇਰਾ ਭਰਾ ਹੈਗਾ ਜੀ ਅਤੇ ਉਹਨਾਂ ਦਾ ਰਾਤ ਮਤਲਬ ਆਪਣੀ ਭੈਣ ਕੋਲੋਂ ਆਪਣੇ ਕੰਮ 'ਤੇ ਜਾ ਰਹੇ ਸੀ, ਰਿਲਾਇੰਸ ਪੈਟਰੋਲ ਪੰਪ 'ਤੇ ਲੱਗੇ ਹੋਏ ਨੇ ਮਾਨਾ ਪਿੰਡੀ ਵਾਲੇ 'ਤੇ, ਅਤੇ ਰਸਤੇ 'ਚ ਡੀ ਮਾਰਟ ਦੇ ਕੋਲੇ ਉਹਨਾਂ ਨੂੰ ਪਿੱਛੋਂ ਇੱਕ ਪਿਕਅਪ ਗੱਡੀ ਨੇ ਟੱਕਰ ਮਾਰਤੀ ਅਤੇ ਉਹਨਾਂ ਦੇ ਬਾਅਦ 'ਚੋਂ ਅਸੀਂ ਉੱਥੇ ਨੇੜੇ BMC hospital ਆ, ਉੱਥੇ ਐਡਮਿਟ ਕੀਤਾ ਅਤੇ ਦੁਬਾਰਾ ਅਸੀਂ ਫਿਰ ਚੰਡੀਗੜ੍ਹ ਲਿਜਾ ਰਹੇ ਸੀ PGI, ਇਹ ਦੁਬਾਰਾ ਉਹਨਾਂ ਦੇ ਰਸਤੇ 'ਚ ਡੈਥ ਹੋ ਗਈ।
ਚੰਡੀਗੜ੍ਹ।
ਤੇ ਇਹ ਤਿੰਨ ਭੈਣਾਂ ਨੇ ਉਹਨਾਂ ਦੀਆਂ ਅਤੇ ਘਰੇ ਮੈਂ ਇਕੱਲਾ ਹੀ ਸੀ ਮੇਨ ਕਮਾਉਣ ਵਾਲਾ। ਹਾਲਾਤ ਬਸ ਇਹ ਇਕੱਲੇ ਹੀ ਸੀ, ਇਕੱਲੇ ਦੇ ਸਹਾਰੇ ਚੱਲਦਾ ਸੀ, ਗਰੀਬ।
ਇਕੱਲੇ ਸੀ, ਗਰੀਬ ਸੀ ਵੀ ਕੋਈ ਸਹਾਇਤਾ ਕੀਤੀ ਜਾਵੇ, ਕੋਈ ਉਹਦੀ ਇਨਸਾਫ ਦਾ ਮਿਲੇ ਉਹਨੂੰ।
ਪ੍ਰਸ਼ਾਸਨ ਤੋਂ ਹੀ ਇਨਸਾਫ, ਸਹਾਇਤਾ ਕੀਤੀ ਜਾਵੇ ਅਤੇ ਉਹਦੇ ਬਣਦੀ ਕਾਰ।
ਇਹ ਜਿਹੜਾ ਬਲੈਰੋ ਪਿਕਅਪ ਗੱਡੀ ਸੀ, ਇਹਨੇ ਭੂਸ਼ਣ ਕੁਮਾਰ ਨਾਮ ਦਾ ਵਿਅਕਤੀ ਜਿਹੜਾ ਕਿ ਇੱਕ ਸਾਈਕਲ ਚਲਾ ਰਿਹਾ ਸੀ, ਇਹਨੂੰ ਬੱਸ ਸਟੈਂਡ ਧਨੌਲੇ ਹਿੱਟ ਕੀਤਾ ਤੇ ਇਹਨੂੰ ਕਾਫੀ ਦੂਰ ਤੱਕ ਜਿਹੜਾ ਘੜੀਸਦੇ ਹੋਈ ਲੈ ਗਈ। ਇਸ ਐਕਸੀਡੈਂਟ ਦੇ ਵਿੱਚ ਭੂਸ਼ਣ ਕੁਮਾਰ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਇਹ ਗੱਡੀ ਜਿਹੜੀ ਹੈ ਕਾਫੀ ਰੈਸ਼ ਡਰਾਈਵਿੰਗ ਕਰਦੇ ਹੋਏ ਕਾਫੀ ਫਾਸਟ ਜਿਹੜੀ ਹੈ ਉੱਥੋਂ ਭਜਾ ਕੇ ਇਹ ਕਿਰਨਵੀਰ ਸਿੰਘ ਹੈ ਜਿਹੜਾ ਇਹ ਬਰਨਾਲੇ ਲੈ ਆਇਆ ਤੇ ਬਰਨਾਲੇ ਜਿਹੜਾ ਡੀ ਮਾਰਟ ਆ, ਡੀ ਮਾਰਟ ਦੇ ਨੇੜੇ ਇਹਨੇ ਇੱਕ ਹੋਰ ਮੋਟਰਸਾਈਕਲ ਚਾਲਕ ਨੂੰ ਹਿੱਟ ਕੀਤਾ ਜਿਹਦਾ ਨਾਂ ਸੀ ਅੰਮ੍ਰਿਤਪਾਲ ਸਿੰਘ। ਇਹ ਵੀ ਧਨੌਲੇ ਦਾ ਰਹਿਣ ਵਾਲਾ ਸੀ ਤੇ ਇਸ ਐਕਸੀਡੈਂਟ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸਿੰਘ ਦੀ ਵੀ ਜਿਹੜੀ ਮੌਤ ਹੋ ਗਈ। ਸੋ ਇਹਨਾਂ ਦੋਨਾਂ ਜਿਹੜੇ ਐਕਸੀਡੈਂਟਸ ਦੇ ਸੰਬੰਧ ਦੇ ਵਿੱਚ ਇੱਕ ਤਾਂ FIR number 48 under section 106 1, 281 ਤੇ 324 4 BNS ਇਹ ਥਾਣਾ ਧਨੌਲਾ ਦਰਜ ਕਰ ਲਿਆ ਗਿਆ ਕਿਰਨਵੀਰ ਸਿੰਘ ਦੇ ਖਿਲਾਫ। ਤੇ ਜਿਹੜਾ ਦੂਸਰਾ ਐਕਸੀਡੈਂਟ ਹੋਇਆ ਉਹਦੇ ਸੰਬੰਧ ਦੇ ਵਿੱਚ FIR number 106 ਅਧੀਨ ਧਾਰਾ 106, 281 ਤੇ 324 4 BNS ਇਹ ਥਾਣਾ ਸਿਟੀ 2 ਬਰਨਾਲਾ ਦਰਜ ਕਰ ਲਈ ਗਈ ਹੈ। ਜਿਹੜਾ ਇਹ ਦੋਸ਼ੀ ਕਿਰਨਵੀਰ ਸਿੰਘ ਉਰਫ ਕਾਲਾ ਆ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਹੜੀ ਦੋਨੋਂ ਜਿਹੜੀਆਂ ਘਟਨਾਵਾਂ ਵਿੱਚ ਜਿਹੜੀ ਗੱਡੀ ਸੀ ਬਲੈਰੋ ਪਿਕਅਪ, ਉਹਨੂੰ ਵੀ ਜਿਹੜਾ ਕਬਜ਼ਾ ਪੁਲਿਸ ਵਿੱਚ ਲੈ ਲਿਆ ਗਿਆ।